ਜਲੰਧਰ ਪੁਲਿਸ ਨਸ਼ੇ ਦੇ ਖਿਲਾਫ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ। ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਨਗਰ ਨਿਗਮ ਅਤੇ ਪੁਲਿਸ ਪ੍ਰਸ਼ਾਸਨ ਅਤੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਬਸਤੀ ਗੁੱਜਾਂ 'ਚ ਮਹਾਰਿਸ਼ੀ ਵਾਲਮੀਕੀ ਮੰਦਿਰ ਦੇ ਕੋਲ ਇੱਕ ਤਸਕਰ ਦੇ ਘਰ ਤੇ ਕਾਰਵਾਈ ਕੀਤੀ ਗਈ ਹੈ। ਇਸ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਸਚਿਨ ਨਾਮਕ ਤਸਕਰ ਦੇ ਘਰ ਜੋ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ, ਉਸ ਨੂੰ ਢਹਿ ਢੇਰੀ ਕੀਤਾ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਿੰਦਰ ਸਿੰਘ ਨੇ ਦੱਸਿਆ ਹੈ ਕਿ ਸਚਿਨ ਦੇ ਖਿਲਾਫ ਤਸਕਰੀ ਦੇ ਦਸ ਮਾਮਲੇ ਦਰਜ ਨੇ ਤੇ ਸਚਿਨ ਨੇ ਨਸ਼ਾ ਵੇਚ ਕੇ ਇਹ ਨਜਾਇਜ਼ ਉਸਾਰੀ ਕੀਤੀ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਦੀ ਟੀਮ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਹੁਣ ਪੁਲਿਸ ਦੇ ਵੱਲੋਂ ਨਗਰ ਨਿਗਮ ਦੇ ਇਸ ਕੰਮ ਦੇ ਵਿੱਚ, ਇਸ ਕਾਰਵਾਈ ਦੇ ਵਿੱਚ ਸਾਥ ਦਿੱਤਾ ਜਾ ਰਿਹਾ।
ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਬਿਹਾਫ ਤੇ ਕੀਤੀ ਜਾ ਰਹੀ ਹੈ ਤੇ ਕੀ ਇਹ ਮਾਮਲਾ?
ਇਹ ਜੀ ਬਸਤੀ ਗੁਜਾਂ ਦੇ ਵਿੱਚ ਇੱਕ ਸਚਿਨ ਇਲੀਅਸ ਲਾਡੀ ਨਾਂ ਦਾ ਸਮਗਲਰ ਹੈਗਾ, ਜਿਹਦੇ ਖਿਲਾਫ ਦਸ ਮੁਕੱਦਮੇ ਦਰਜ ਹੈਗੇ ਐਨਡੀਪੀਐਸ ਐਕਟ ਦੇ।
ਜੀ।
ਅ, ਉਹਨੇ ਅ, ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ, ਉਹ ਕਾਰਪੋਰੇਸ਼ਨ ਦੇ ਧਿਆਨ ਚ ਆਈ ਹੈਗੀ ਹੈ। ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਔਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਡਿਮੋਲਿਸ਼ ਕਰਨਾ ਬਣਦਾ, ਤੇ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ। ਤੇ ਜੋ ਤੁਸੀਂ ਦੇਖ ਰਹੇ ਹੋ ਵੀ ਜੋ ਵੀ ਉਹਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਉਹਦੀ ਜਿਹੜੀ ਆ ਡਿਮੋਲੀਸ਼ਨ ਚੱਲ ਰਹੀ ਆ। ਔਰ ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਕੰਸਟਰਕਸ਼ਨਾਂ ਹੈਗੀਆਂ ਨੇ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜਿਹੜੇ ਵਿਅਕਤੀ ਦੇ ਘਰ ਦੇ ਵਿੱਚ ਚੱਲਦੇ, ਉਹਨਾਂ ਦੀ ਨਾਂ ਕੀ ਹੈ ਸਰ?
ਉਹਦਾ ਨਾਮ ਸਚਿਨ ਇਲਿਸ ਲਾਡੀ ਹੈ ਜੀ, ਬਸਤੀ ਕੁਜਾਂ ਦਾ ਰਹਿਣ ਵਾਲਾ ਇਹ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ ਦਸ ਮੁਕੱਦਮੇ ਦਰਜ ਨੇ।
ਜਿਹੜਾ ਸਚਿਨ ਹੈਗਾ, ਇਸ ਟਾਈਮ ਬਾਹਰ ਹੈ ਕਿ ਅੰਦਰ ਹੈ?
ਨਹੀਂ, ਇਸ ਟਾਈਮ ਬਾਹਰ ਹੈਗਾ ਜੀ ਇਹ, ਔਰ ਇਹਨਾਂ ਨੇ ਅ, ਦੱਸਣ ਮੁਤਾਬਕ ਜਿਹੜਾ ਹੈਗਾ ਉਹ ਕਿਸੇ ਸੈਂਟਰ 'ਚ ਦਾਖਲ ਕਰਾਇਆ ਹੈਗਾ ਇਹਨਾਂ ਨੇ, ਔਰ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ। ਜਿਹੜੇ ਘਰ ਵਾਲਾ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਸੀ ਤੁਹਾਨੂੰ ਕਿ ਸਾਡਾ ਆਪਾਂ ਮਿਹਨਤ ਨਾਲ ਬਣਾਇਆ ਵਾ।
ਹਾਂ, ਨਹੀਂ, ਉਹ ਦੇਖੋ, ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ, ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਿਹਨਤ ਨਾਲ ਬਣਾਇਆ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ ਦਸ ਮੁਕੱਦਮੇ ਦਰਜ ਨੇ, ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਇਹ ਕੰਸਟਰਕਸ਼ਨ ਕੀਤੀ ਹੈਗੀ ਹੈ, ਇਲੀਗਲ ਕੰਸਟਰਕਸ਼ਨ ਹੈਗੀ ਆ। ਉਹ ਅਸੀਂ ਲਾਅ ਮੁਤਾਬਕ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।
ਚਲੋ, ਸਚਿਨ ਹੀ ਇਹਨਾਂ ਪਰਿਵਾਰ ਦੇ ਵਿੱਚ ਵੇਚਦਾ ਸੀ, ਕੋਈ ਹੋਰ ਵੀ ਇਹਨਾਂ?
ਨਹੀਂ, ਅਜੇ ਤਾਂ ਸਚਿਨ ਹੀ ਇਕੱਲਾ ਸੀਗਾ ਜਿਹੜਾ ਵੇਚਦਾ ਸੀ, ਜਿਹਦੇ ਖਿਲਾਫ ਮੁਕੱਦਮੇ ਦਰਜ ਨੇ, ਉਹਦੇ ਖਿਲਾਫ ਹੀ ਇਹ ਕਾਰਵਾਈ ਹੋ ਰਹੀ ਹੈ।
ਸਰ, ਜਿਹੜੀ ਅੱਜ ਡਿਮੋਲੀਸ਼ਨ ਕਰਨ ਵਾਸਤੇ, ਉਹ ਕੀ ਕਾਰਨ ਕੀ ਹੈ ਕਿ
ਸਰਕਾਰ ਵੱਲੋਂ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਨਾ, ਉਹਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਲਿਸਟ ਭੇਜੀ ਗਈ ਸੀਗੀ, ਉਹਦੇ 'ਚ ਇਸ ਬਿਲਡਿੰਗ ਦਾ ਵੀ ਨਾਮ ਹੈਗਾ ਤੇ ਅੱਜ ਪੁਲਿਸ ਸਹਾਇਤਾ ਨਾਲ ਇਸ ਇਮਾਰਤ ਵਿਰੁੱਧ ਜਿਹੜੀ ਉਹਨੇ ਉਲੰਘਣਾ ਕੀਤੀ, ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਲੀਗਲ ਬਣੀ ਹੋਈ ਸੀ?
ਇਲੀਗਲ ਬਣੀ ਹੋਈ ਸੀਗੀ, ਜਿਹੜੀ ਕੰਸਟਰਕਸ਼ਨ ਇਲੀਗਲ ਹੈਗਾ, ਜਿਹੜਾ ਸੜਕ ਦੇ ਉੱਪਰ ਵਾਧਰਾ ਕੱਢਿਆ ਇਹਨਾਂ ਨੇ, ਥੜੇ ਕੱਢੇ ਨੇ, ਉਹਨੂੰ ਤੋੜਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਨੋਟਿਸ ਦਿੱਤੇ ਹੋਏ ਨੇ, ਕਾਨੂੰਨੀ ਪ੍ਰਕਿਰਿਆ ਪੂਰੀ ਕੀਤੀ ਹੋਈ ਹੈ।
ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਨੋਟਿਸ?
ਨਹੀਂ, ਨੋਟਿਸ ਦਿੱਤਾ ਹੋਇਆ ਜੀ, ਦਫ਼ਤਰ ਰਿਕਾਰਡ ਦੇਖ ਸਕਦੇ ਆ ਕੇ, ਨੋਟਿਸ ਦਿੱਤੇ ਹੋਏ ਨੇ।
ਗੱਲਬਾਤ।
ਉਹਨਾਂ ਵੀ ਦਰਜ ਸੀ ਅੰਦਰ ਕੋਈ ਮੁਕੱਦਮਾ ਵੀ ਦਰਜ ਸੀਗਾ ਕਿ ਉੱਦਾਂ ਹੀ ਕਾਰਵਾਈ?
ਹਾਂਜੀ। ਉਹ ਪੁਲਿਸ ਨੂੰ ਪਤਾ ਜੀ, ਉਹ ਪੁਲਿਸ ਵਿਭਾਗ ਦੱਸੇਗਾ।
ਤੁਹਾਡੇ ਨੋਟਿਸ 'ਚ ਕਿੱਦਾਂ ਆਇਆ ਕਿ ਜੇ ਇਲੀਗਲ ਹੈ?
ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਚਿੱਠੀ ਆਈ ਹੋਈ ਹੈ।
ਅੱਛਾ।
ਪੁਲਿਸ ਪ੍ਰਸ਼ਾਸਨ ਸਾਨੂੰ ਲਿਸਟ ਆਈ ਹੋਈ ਬਿਲਡਿੰਗਾਂ ਦੀ, ਉਹਦੇ ਤਹਿਤ ਤੁਹਾਨੂੰ ਨੋਟਿਸ ਭੇਜਿਆ ਵੇ ਆਪਾਂ। ਹੋਰ ਵੀ ਬਿਲਡਿੰਗਾਂ ਨੂੰ ਭੇਜਿਆ ਹੋਇਆ ਵੇ।
Report on point.